ਜੇ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਇੱਥੇ ਜ਼ਮੀਨ ਬਹੁਤ ਖੁੱਲ੍ਹੀ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਬੇਆਬਾਦ ਹੈ ਔਰ ਜਿਹੜੀ ਆਬਾਦ ਵੀ ਕੀਤੀ ਹੋਈ ਹੈ, ਉਸ ਦੇ ਵਿੱਚ ਬਹੁਤ ਸਾਰੇ ਪਾਰਕ ਛੱਡੇ ਹੋਏ ਨੇ ਲੋਕਾਂ ਦੇ ਸੈਰ ਕਰਨ ਦੇ ਲਈ। ਬਹੁਤ ਸਾਰੇ ਦਰਖਤ ਨੇ, ਜਿਹਦੇ ਕਰਕੇ ਬਿਲਕੁਲ ਪੋਲੂਸ਼ਨ ਇੱਥੇ ਨਾ ਮਾਤਰ ਹੈ। ਹੁਣ ਇਸ ਵੇਲੇ ਨੇਲ ਮੈਕਡੂਗਲ ਪਾਰਕ ਦੇ ਵਿੱਚ Mangal 7th Son YouTube channel ਦੀ ਟੀਮ ਪਹੁੰਚੀ ਹੈ ਆਪਣੇ ਸਰੋਤਿਆਂ ਨੂੰ ਇਹ ਦਿਖਾਉਣ ਦੇ ਲਈ ਕਿ ਇਹ ਕਿਸ ਤਰ੍ਹਾਂ ਦਾ ਪਾਰਕ ਹੈ ਔਰ ਇਸ ਦੇ ਵਿੱਚ ਕਿਸ ਤਰ੍ਹਾਂ ਸੈਰ ਕਰਨ ਦੇ ਲਈ ਰੋਡਸ ਬਣਾਈਆਂ ਹੋਈਆਂ ਨੇ, ਬਿਲਕੁਲ ਪੀਲੇ ਰੰਗ ਦੀ ਬਰੀਕ ਬਜਰੀ ਦੇ ਨਾਲ, ਜਿਹਦੇ ਉੱਤੇ ਤੁਰਨਾ ਵੀ ਆਸਾਨ ਹੈ ਤੇ ਪੈਰਾਂ ਦੀ ਧਮਕ ਵੀ ਨਹੀਂ ਪੈਂਦੀ। ਔਰ ਸਵੇਰੇ ਸ਼ਾਮ ਜਦ ਵੀ ਕਿਸੇ ਦਾ ਟਾਈਮ ਲੱਗਦਾ ਹੈ, ਉਸ ਵੇਲੇ ਹੀ ਇੱਥੇ ਸੈਰ ਕਰਨੀ ਚਾਲੂ ਕਰ ਦਿੰਦਾ ਹੈ। ਔਰ ਥਾਂ ਥਾਂ ਤੇ ਬੈਠਣ ਦੇ ਲਈ ਟੇਬਲ ਜਾਂ ਕੁਰਸੀਆਂ ਲਗਾਈਆਂ ਹੋਈਆਂ ਨੇ ਕਿ ਜੇ ਕੋਈ ਥੱਕ ਵੀ ਜਾਵੇ ਸੈਰ ਕਰਦਾ ਕਰਦਾ ਤੇ ਇਹਨਾਂ ਉੱਪਰ ਬੈਠ ਕੇ ਆਰਾਮ ਕਰ ਸਕਦਾ ਹੈ। ਇਹ ਕਾਫੀ ਵੱਡਾ ਪਾਰਕ ਹੈ, ਜਿਸ ਦੇ ਵਿੱਚ ਵੀ ਸੈਰ ਕਰਨ ਲਈ ਬਣਾਏ ਹੋਏ ਨੇ ਰਸਤੇ ਤੇ ਬਾਹਰਲੀ ਸਾਈਡ ਤੇ ਵੀ ਸੈਰ ਕਰਨ ਵਾਸਤੇ, ਜੇ ਕਿਸੇ ਨੇ ਵੱਡਾ ਰਾਊਂਡ ਲਾਉਣਾ ਹੈ ਤਾਂ ਉਹ ਬਾਹਰਲੇ ਰਸਤੇ ਤੇ ਚੱਲ ਪਏਗਾ ਤੇ ਜੇ ਕਿਸੇ ਨੇ ਛੋਟਾ ਰਾਊਂਡ ਲਾਉਣਾ ਹੈ ਤੇ ਉਹ ਵਿੱਚ ਵਾਲੇ ਰਸਤੇ 'ਚ ਜਾ ਕੇ ਛੋਟਾ ਰਾਊਂਡ ਲਾ ਕੇ ਆਪਣੀ ਸੈਰ ਪੂਰੀ ਕਰ ਸਕਦਾ ਹੈ। ਬਹੁਤ ਮਨਮੋਹਕ ਦ੍ਰਿਸ਼ ਹੈ, ਮਨ ਨੂੰ ਖਿੱਚ ਪੈਦਾ ਕਰਦਾ ਹੈ। ਔਰ ਇਹਦੇ ਵਿੱਚ ਸਾਈਡ ਤੇ ਪੰਘੂੜੇ ਲਾਏ ਹੋਏ ਨੇ ਬੱਚਿਆਂ ਦੇ ਖੇਡਣ ਦੇ ਲਈ, ਔਰ ਬਾਰਬੀਕਿਊ ਹੈ ਤੇ ਬਿਨ ਨੇ ਕਿ ਜਿਸ ਨੇ ਵੀ ਕੁਛ ਇੱਥੋਂ ਖਾ ਪੀ ਕੇ ਜਿਹੜਾ ਵੇਸਟ ਸਮਾਨ ਹੈ ਉਹਨੂੰ ਸਿੱਟਣਾ ਹੋਵੇ ਤਾਂ ਉਹਦੇ ਲਈ ਵੀ ਇਹ ਬਿਨ ਨੇ। ਇਹ ਬਾਰਬੀਕਿਊ ਹੈ, ਜਿੱਥੇ ਆਪਣਾ ਖਾਣ ਪੀਣ ਵਾਲਾ ਲਿਆਂਦਾ ਹੋਇਆ ਸਮਾਨ ਗਰਮ ਕਰ ਸਕਦਾ ਹੈ। ਇਸ ਵੇਲੇ ਐਕਸਰਸਾਈਜ਼ ਕਰ ਰਹੇ ਨੇ, ਸ਼ਾਮ ਦਾ ਸਮਾਂ ਹੈ ਔਰ ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਿਹਾ। ਇੱਥੇ ਵੀ ਬੈਠਣ ਲਈ ਟੇਬਲ ਹੈ, ਦੋਨਾਂ ਸਾਈਡਾਂ ਤੇ ਬੈਂਚ ਨੇ।
ਔਰ ਨਾਲ ਦੀ ਨਾਲ ਘੁੰਮ ਕੇ ਇੱਥੇ ਸੈਰ ਕਰ ਸਕਦੇ ਨੇ, ਬੱਚੇ ਖੇਡ ਸਕਦੇ ਨੇ ਔਰ ਡੌਗ ਲੈ ਕੇ ਇਸ ਪਾਰਕ ਦੇ ਵਿੱਚ ਘੁੰਮ ਸਕਦੇ ਨੇ। ਆਪਣੇ ਡੌਗ ਨੂੰ ਵੀ ਸੈਰ ਜਿਹੜਾ ਮਰਜ਼ੀ ਕਰਵਾ ਸਕਦਾ ਹੈ ਤੇ ਖੁਦ ਆਪ ਵੀ ਸੈਰ ਇਸ ਪਾਰਕ ਦੇ ਵਿੱਚ ਕਰ ਸਕਦਾ ਹੈ। ਕਾਫੀ ਪੰਛੀ ਵੀ ਨੇ ਇਸ ਦੇ ਵਿੱਚ, ਜਿਨ੍ਹਾਂ ਦੀ ਆਵਾਜ਼ ਆ ਰਹੀ ਹੈ। ਸ਼ਾਮ ਦਾ ਮੌਸਮ ਹੋਣ ਕਰਕੇ ਠੰਡਾ ਮੌਸਮ ਹੈ, ਹਵਾ ਚੱਲ ਰਹੀ ਹੈ, ਜਿਹਦੇ ਵਿੱਚ ਬਹੁਤ ਵਧੀਆ ਲੱਗ ਰਿਹਾ ਹੈ। ਤੇ ਪੰਛੀ ਵੀ ਖੁਸ਼ੀ ਨਾਲ ਬੋਲ ਰਹੇ ਨੇ, ਖੇਡ ਰਹੇ ਨੇ। ਬਹੁਤ ਅੱਛਾ ਪਾਰਕ, ਜਿਹਨੂੰ ਦੇਖ ਕੇ ਮਨ ਖੁਸ਼ ਹੁੰਦਾ ਹੈ। ਇੱਥੇ ਤੁਸੀਂ ਜਿੰਨੀ ਮਰਜ਼ੀ ਸੈਰ ਕਰ ਸਕਦੇ ਹੋ। ਆਹ ਇੱਕ ਬੈਠਣ ਦੇ ਲਈ ਲੱਕੜ ਦਾ ਬੈਂਚ ਬਣਾਇਆ ਹੈ। ਪੂਰੇ ਦੀ ਪੂਰੀ ਲੱਕੜ ਦੀ ਗੇਲੀ ਨੂੰ ਕੱਟ ਕੇ ਉਹ ਹੇਠਾਂ ਬੈਠਣ ਲਈ ਤੇ ਉਹਦੇ ਉੱਪਰ ਢੋਅ ਲਾਉਣ ਵਾਸਤੇ ਲਾ ਦਿੱਤੀ ਹੈ। ਹੇਠਾਂ ਲੋਹੇ ਦਾ ਫਰੇਮ, ਇਸ ਸਾਈਡ ਤੇ ਵੀ ਬਾਰਬੀਕਿਊ ਹੈ ਔਰ ਇਸ ਸਾਈਡ ਤੇ ਫੇਰ ਡਸਟਬਿਨ ਨਾਲ ਰੱਖੇ ਹੋਏ ਨੇ। ਕਈ ਵਾਰੀ ਸੈਰ ਕਰਦਿਆਂ ਬਾਰਿਸ਼ ਆ ਸਕਦੀ ਹੈ, ਮੌਸਮ ਖਰਾਬ ਹੋ ਸਕਦਾ ਹੈ। ਅਜਿਹੇ ਮੌਸਮ ਦੇ ਲਈ ਉੱਪਰ ਸ਼ੈੱਡ ਪਾਈ ਹੈ ਤੇ ਥੱਲੇ ਉਹਦੇ ਬੈਂਚ ਨੇ, ਤਾਂ ਜੋ ਕਿ ਜੇ ਬਾਈ ਚਾਂਸ ਬਾਰਿਸ਼ ਆ ਜਾਵੇ ਤਾਂ ਇਹਦੇ ਥੱਲੇ ਬੈਠਿਆ ਜਾ ਸਕਦਾ ਹੈ। ਇਹ ਟੂਟੀਆਂ ਲਾਈਆਂ ਨੇ ਪਾਣੀ ਵਾਸਤੇ। ਆਹ ਸਾਈਡ ਜਿਹੜੀ ਹੈ, ਇਹ ਕੁੱਤੇ ਦੇ ਪਾਣੀ ਪੀਣ ਲਈ ਹੈ। ਉੱਪਰੋਂ ਦੱਬਣ ਤੋਂ ਇਹ 'ਚੋਂ ਪਾਣੀ ਨਿਕਲਦਾ ਹੈ ਤੇ ਥੱਲੇ ਇੱਕ ਬਰਤਨ ਵਾਂਗੂ ਲਾਇਆ ਜਿੱਥੋਂ ਕੁੱਤਾ ਪਾਣੀ ਪੀ ਸਕਦਾ ਹੈ। ਤੇ ਦੂਸਰੀ ਥਾਂ ਤੇ ਉੱਪਰ ਨੂੰ ਟੂਟੀ ਹੈ, ਜਿਹਨੂੰ ਖੋਲ੍ਹ ਕੇ ਉੱਪਰ ਨੂੰ ਪਾਣੀ ਪੈਂਦਾ ਹੈ ਤੇ ਇਹਨੂੰ ਸਿੱਧਾ ਮੂੰਹ ਲਾ ਕੇ ਪਾਣੀ ਪੀਤਾ ਜਾ ਸਕਦਾ ਹੈ। ਥਾਂ ਥਾਂ ਤੇ ਇਸ ਗੱਲ ਦਾ ਖਿਆਲ ਰੱਖਿਆ ਗਿਆ ਹੈ ਕਿ ਜੇ ਕਿਸੇ ਨੂੰ ਕੋਈ ਸੈਰ ਕਰਦਿਆਂ ਪਿਆਸ ਲੱਗ ਜਾਵੇ ਤਾਂ ਇੱਥੋਂ ਪਾਣੀ ਬੜੇ ਆਸਾਨੀ ਨਾਲ ਪੀ ਸਕਦਾ ਹੈ।
ਸੈਰ ਕਰਨ ਵਾਲੇ ਬਕਾਇਦਾ ਐਕਸਰਸਾਈਜ਼ ਕਰ ਰਹੇ ਨੇ। ਬਹੁਤ ਮਨ ਲੱਗਦਾ ਹੈ ਇਸ ਪਾਰਕ ਦੇ ਵਿੱਚ, ਜਦੋਂ ਸਾਰਿਆਂ ਨੂੰ ਸੈਰ ਕਰਦਿਆਂ, ਐਕਸਰਸਾਈਜ਼ ਕਰਦਿਆਂ ਦੇਖਦੇ ਹਾਂ। ਇੱਥੇ ਇੱਕ ਟਾਇਲਟ ਵੀ ਹੈ ਪਬਲਿਕ, F ਲਿਖਿਆ ਹੈ, ਇੱਧਰ ਫੀਮੇਲ ਵਾਸਤੇ ਆ, ਜਿਹੜੇ ਸੈਰ ਕਰਦੇ ਉਹਨਾਂ ਲਈ, ਤੇ ਦੂਸਰੀ ਸਾਈਡ ਤੇ ਮੇਲ ਵਾਸਤੇ ਆ, ਜਿਹਨੂੰ ਲੋੜ ਪੈਣ ਤੇ ਵਰਤਿਆ ਜਾ ਸਕਦਾ ਹੈ। ਜੇ ਇਸ ਸਾਈਡ ਤੇ ਦੇਖਿਆ ਜਾਵੇ ਤਾਂ ਇੱਧਰ M ਲਿਖਿਆ ਹੈ, ਜੋ ਮੇਲ ਵਾਸਤੇ ਹੈ। ਛੋਟੀਆਂ ਛੋਟੀਆਂ ਝਾੜੀਆਂ ਵੀ ਨੇ ਔਰ ਇਹਦੇ ਵਿੱਚ ਇੱਕ ਛੋਟੀ ਜਿਹੀ ਲੇਕ ਹੈ, ਜਿਹਦੇ ਵਿੱਚ ਪਾਣੀ ਹੈ ਤੇ ਉਹਦੇ ਚਾਰ ਚੁਫੇਰੇ ਇੱਕ ਟਰੈਕ ਬਣਾਇਆ ਹੋਇਆ ਹੈ ਘੁੰਮਣ ਦੇ ਲਈ। ਸਾਈਡ ਤੇ ਵੱਡੀਆਂ ਬਿਲਡਿੰਗਾਂ। ਔਰ ਛੋਟੀ ਲੇਕ ਦੇ ਵਿੱਚ ਵੀ ਰਸਤੇ ਬਣਾਏ ਨੇ ਸਾਈਡਾਂ ਤੋਂ ਦੀ ਘੁੰਮਣ ਦੇ ਲਈ, ਸੈਰ ਕਰਨ ਵਾਸਤੇ। ਇਹ ਲੇਕ ਵੀ ਕਾਫੀ ਲੰਬੀ ਚੌੜੀ ਹੈ, ਜਿਹੜੀ ਕਿ ਵਿੱਚੇ ਵਿੱਚ ਹੈ। ਜੇ ਤੁਸੀਂ ਇੱਕ ਪੂਰਾ ਚੱਕਰ ਲਗਾਉਣਾ ਹੋਵੇ ਤਾਂ 1.5-2 ਘੰਟੇ ਤੁਹਾਡੇ ਬੜੇ ਆਸਾਨੀ ਨਾਲ ਇਸ ਪਾਰਕ ਦੇ ਵਿੱਚ ਲੱਗ ਜਾਂਦੇ ਨੇ। ਤੁਹਾਡੀ ਹਿੰਮਤ ਹੈ ਕਿ ਤੁਸੀਂ ਕਿੰਨੀ ਕੁ ਸੈਰ ਕਰ ਸਕਦੇ ਹੋ। ਥਾਂ ਥਾਂ ਤੇ ਬਿਨ ਨੇ। ਤੁਹਾਡੇ ਕੋਲ ਕੋਈ ਲਿਫਾਫਾ ਹੈ, ਹੋਰ ਇੱਦਾਂ ਦੀ ਸਮੱਗਰੀ ਹੈ, ਉਹਨੂੰ ਤੁਸੀਂ ਇਸ ਬਿਨ ਦੇ ਵਿੱਚ ਪਾ ਕੇ ਰੱਖ ਸਕਦੇ, ਤਾਂ ਜੋ ਕਿ ਬਾਅਦ ਵਿੱਚ ਕੌਂਸਲ ਚੱਕ ਕੇ ਲੈ ਜਾਂਦੀ ਹੈ। ਇਹ ਲੇਕ ਹੈ, ਲੇਕ ਦੇ ਵਿੱਚ ਬੱਤਖਾਂ ਵੀ ਨੇ ਔਰ ਹੋਰ ਪਾਣੀ ਦੇ ਜਾਨਵਰ ਤੈਰ ਰਹੇ ਨੇ।
ਕਿਉਂਕਿ ਅੱਜ ਦੇ ਭੀੜ ਭੜੱਕੇ ਵਾਲੇ ਸਮੇਂ ਦੇ ਵਿੱਚ ਆਪਣੀ ਥਕਾਵਟ ਨੂੰ ਦੂਰ ਕਰਨ ਦੇ ਲਈ ਅਜਿਹੀਆਂ ਥਾਵਾਂ ਤੇ ਆਣ ਕੇ ਬੈਠ ਕੇ ਮਨ ਨੂੰ ਸ਼ਾਂਤੀ ਦਿੱਤੀ ਜਾ ਸਕਦੀ ਹੈ ਔਰ ਮੈਡੀਟੇਸ਼ਨ ਕੀਤੀ ਜਾ ਸਕਦੀ ਹੈ। ਇਹ ਪੰਛੀ ਨੇ ਜਿਹੜੇ ਇਸ ਪਾਣੀ ਦੇ ਕੰਢੇ ਤੇ ਬੈਠੇ ਹੋਏ ਨੇ, ਜਿੱਥੇ ਆਪਣੀ ਖੁਰਾਕ ਲੈਂਦੇ ਨੇ, ਉੱਥੇ ਨਾਲ ਦੀ ਨਾਲ ਇੱਥੋਂ ਖੇਡਦੇ ਨੇ, ਕੁਦਰਤ ਦਾ ਆਨੰਦ ਲੈ ਰਹੇ ਨੇ। ਆਹ ਬਿਲਕੁਲ ਦੂਜੀ ਸਾਈਡ ਤੇ ਜ਼ੂਮ ਕਰਕੇ ਦੇਖ ਰਹੇ ਹਾਂ ਕਿ ਉੱਧਰ ਵੀ ਦਰਖਤਾਂ ਦੀਆਂ ਜੜ੍ਹਾਂ ਜਿਹੜੀਆਂ ਨੰਗੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਇਹ ਪੰਛੀ ਬੈਠੇ ਹੋਏ ਨੇ ਔਰ ਜਿਹੜੇ ਫਰ ਫਰਾ ਰਹੇ ਨੇ, ਉਹ ਵੀ ਦਿਖਦੇ ਨੇ, ਜਦ ਕਿ ਬਿਲਕੁਲ ਨੇੜੇ ਕਰਕੇ ਜ਼ੂਮ ਕਰਕੇ ਦੇਖਿਆ। ਇਸੇ ਤਰ੍ਹਾਂ ਹੀ ਆਹ ਇੱਕ ਡੱਕ ਵਰਗਾ ਪੰਛੀ ਹੈ, ਜਿਹੜਾ ਇਹਦੇ ਵਿੱਚ ਪਾਣੀ 'ਚ ਘੁੰਮ ਰਿਹਾ ਹੈ, ਆਪਣੀ ਖੁਰਾਕ ਲੱਭ ਰਿਹਾ ਹੈ। ਦੇਖੋ, ਇਹਦੀ ਚੁੰਝ ਵੀ ਅੱਗੋਂ ਕਿੰਨੀ ਚੌੜੀ ਹੈ। Mangal 7th Son YouTube channel ਦੀ ਕੋਸ਼ਿਸ਼ ਹੈ ਕਿ ਜੋ ਕੁਛ ਵਿਦੇਸ਼ ਦੇ ਵਿੱਚ ਟੀਮ ਦੇਖ ਰਹੀ ਹੈ, ਉਹ ਨਾਲ ਦੀ ਨਾਲ ਆਪਣੇ ਸਰੋਤਿਆਂ ਨਾਲ ਸਾਂਝੀ ਕੀਤੀ ਜਾਵੇ, ਤਾਂ ਜੋ ਕਿ ਜਿਹੜੇ ਵਿਅਕਤੀ ਇੱਥੇ ਨਹੀਂ ਆ ਸਕਦੇ ਜਾਂ ਇਸ ਏਰੀਏ ਨੂੰ ਨਹੀਂ ਦੇਖ ਸਕਦੇ, ਉਹ ਇਸ ਵੀਡੀਓ ਦੇ ਰਾਹੀਂ ਦੇਖ ਲੈਣ। ਹੋਰ ਖਾਸ ਦਿਖਾਉਣੀ ਹੈ ਕਿ ਆਹ ਛੋਟੀ ਛੋਟੀਆਂ ਬਤਕਾਂ ਸੜਕ ਦੇ ਉੱਪਰ ਦੀ ਲੰਘ ਰਹੀਆਂ ਨੇ ਤੇ ਉਹਨਾਂ ਨੂੰ ਲੰਘਾਉਣ ਦੇ ਲਈ ਕਾਰ ਖੜ੍ਹ ਗਈ ਹੈ ਔਰ ਖੜ੍ਹਨ ਤੋਂ ਬਾਅਦ ਜਦੋਂ ਉਹ ਲੰਘ ਗਏ ਨੇ ਤੇ ਫਿਰ ਅੱਗੇ ਲੈ ਕੇ ਗਏ ਨੇ ਕਾਰ ਨੂੰ। ਰੋਕ ਕੇ ਪਹਿਲਾਂ ਇਹਨਾਂ ਪੰਛੀਆਂ ਨੂੰ ਰਸਤਾ ਦਿੱਤਾ ਹੈ, ਨਾ ਕਿ ਤੇਜ਼ ਰਫ਼ਤਾਰ 'ਚ ਆਣ ਕੇ ਉਹਨਾਂ ਨੂੰ ਦਰੜ ਮਰੜ ਕਰਕੇ ਉੱਪਰ ਦੀ ਨਿਕਲ ਗਏ। ਇਹ ਵੀ ਇੱਕ ਬਹੁਤ ਹੀ ਵਿਲੱਖਣਤਾ ਹੈ। ਬਹੁਤ ਸੰਘਣੇ ਦਰਖਤ ਬਿਲਕੁਲ ਸਿਟੀ ਦੇ ਵਿੱਚ ਨੇ ਔਰ ਇਸ ਲੇਕ ਦੇ ਚਾਰ ਚੁਫੇਰੇ ਬਹੁਤ ਸੰਘਣੇ ਕੁਦਰਤੀ ਉੱਗੇ ਹੋਏ ਇਹ ਦਰਖਤ ਨੇ, ਜਿਨ੍ਹਾਂ ਨੂੰ ਜਿਉਂ ਦਾ ਤਿਉਂ ਹੀ ਸਾਂਭ ਕੇ ਰੱਖਿਆ ਹੋਇਆ। ਕਾਫੀ ਪੁਰਾਣੇ ਵੱਡੇ ਵੱਡੇ ਦਰਖਤ ਨੇ। ਦਿਨ ਛਿਪ ਰਿਹਾ ਹੈ ਔਰ ਸਿੱਧੀ ਸੂਰਜ ਦੀ ਰੋਸ਼ਨੀ ਪੈ ਰਹੀ ਹੈ, ਜਿਹਦੇ ਨਾਲ ਬਹੁਤ ਵਧੀਆ ਦ੍ਰਿਸ਼ ਦਿਖ ਰਿਹਾ।
ਇਹ ਬਿਲਕੁਲ ਪਾਣੀ ਦੇ ਕੰਢੇ ਤੇ ਬੈਂਚ ਲਾਇਆ ਬੈਠਣ ਦੇ ਲਈ, ਜਿੱਥੋਂ ਬੈਠ ਕੇ ਕੋਈ ਆਪਣੀ ਥਕਾਵਟ ਦੂਰ ਕਰ ਸਕਦਾ ਹੈ। ਔਰ ਸਾਹ ਲੈਣ ਤੋਂ ਬਾਅਦ ਦੁਬਾਰਾ ਫੇਰ ਆਪਣੀ ਵਾਕਿੰਗ ਪੂਰੀ ਕਰ ਸਕਦਾ ਹੈ। ਇਸ ਗੱਲ ਦਾ ਖਾਸ ਧਿਆਨ ਸਾਰੇ ਹੀ ਪਾਰਕਾਂ 'ਚ ਰੱਖਿਆ ਗਿਆ। ਸੈਰ ਕਰਦਿਆਂ ਕਰਦਿਆਂ ਜਾਂ ਰਨਿੰਗ ਕਰਦਿਆਂ ਕਰਦਿਆਂ ਕਿਸੇ ਦਾ ਮਨ ਕਰਦਾ ਹੈ ਕੋਈ ਐਕਸਰਸਾਈਜ਼ ਕਰਨ ਦੇ ਲਈ, ਤੇ ਉਹਨਾਂ ਦੇ ਲਈ ਵੀ ਥਾਂ ਥਾਂ ਤੇ ਐਕਸਰਸਾਈਜ਼ ਕਰਨ ਲਈ ਇੰਸਟਰੂਮੈਂਟ ਲਗਾਏ ਹੋਏ ਨੇ। ਆਹ ਵੀ ਇੱਕ ਇੰਸਟਰੂਮੈਂਟ ਹੈ ਜਿੱਥੇ ਬੈਠ ਕੇ ਬਾਹਾਂ ਦੀ ਐਕਸਰਸਾਈਜ਼ ਕੀਤੀ ਜਾ ਸਕਦੀ ਹੈ। ਇਹ ਪੰਛੀ ਬਾਹਰ ਨਿਕਲ ਕੇ ਦਾਣਾ ਚੁਗ ਰਹੇ ਨੇ, ਆਪਣੀ ਖੁਰਾਕ ਲੱਭ ਰਹੇ ਨੇ। ਉੱਥੇ ਜਿਹੜੇ ਨੇੜੇ ਘਰਾਂ ਦੇ ਵਿੱਚ ਰਹਿੰਦੇ ਨੇ, ਉਹ ਆਪਣੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਪੇਰੈਂਟਸ ਘੁਮਾਉਣ ਦੇ ਲਈ ਇਸ ਏਰੀਏ 'ਚ ਆ ਜਾਂਦੇ ਨੇ ਔਰ ਨਾਲੇ ਆਪਣੀ ਸੈਰ ਹੋ ਜਾਂਦੀ ਹੈ, ਨਾਲੇ ਬੱਚੇ ਦਾ ਮਨ ਹੋਰ ਹੋ ਜਾਂਦਾ ਹੈ। ਇਸ ਲੇਕ ਦੇ ਉੱਪਰ ਇੱਕ ਵਾਰਨਿੰਗ ਵੀ ਲਿਖੀ ਹੋਈ ਹੈ, health warning, South Perth, City of South Perth Council ਨੇ ਕਿ "This water may cause ill effect to human and animals. No direct water contact activities." ਕਿ ਇਸ ਪਾਣੀ ਨੂੰ ਤੁਸੀਂ ਟੱਚ ਵੀ ਨਹੀਂ ਕਰਨਾ ਤੇ ਇਹਦੇ ਵਿੱਚ ਵੀ ਨਹੀਂ ਵੜਨਾ, ਇਹ ਸਿਹਤ ਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾ ਸਕਦਾ ਹੈ। ਜਿਸ ਤਰ੍ਹਾਂ ਪਿੱਛੇ ਐਕਸਰਸਾਈਜ਼ ਲਈ ਇੰਸਟਰੂਮੈਂਟ ਲਗਾਇਆ ਸੀ ਬਾਹਾਂ ਦੀ, ਉਸੇ ਤਰ੍ਹਾਂ ਹੀ ਇੱਥੇ ਰਨਿੰਗ ਕਰਨ ਦੇ ਲਈ ਬਾਹਾਂ ਦੀ, ਲੱਤਾਂ ਦੀ ਤੇ ਗੋਡਿਆਂ ਦੀ ਐਕਸਰਸਾਈਜ਼ ਵਾਸਤੇ ਇਹ ਇੰਸਟਰੂਮੈਂਟ ਵੀ ਲਗਾਇਆ ਹੋਇਆ, ਜਿਹਦੇ ਉੱਪਰ ਕੋਈ ਵੀ ਵਿਅਕਤੀ ਚੜ੍ਹ ਕੇ ਐਕਸਰਸਾਈਜ਼ ਕਰ ਸਕਦਾ ਹੈ ਆਪਣੀਆਂ ਲੱਤਾਂ ਦੀ ਤੇ ਬਾਹਾਂ ਦੀ। ਇਹ ਵੱਡੇ ਵੱਡੇ ਪੱਥਰ ਰੱਖੇ ਹੋਏ ਨੇ ਸਜਾਵਟ ਦੇ ਲਈ। ਔਰ Mangal 7th Son ਦੁਬਾਰਾ ਫੇਰ ਕੋਈ ਤੁਹਾਨੂੰ ਅਜਿਹੀ ਵੀਡੀਓ ਦਿਖਾਏਗਾ ਜਿਹਦੇ ਵਿੱਚ ਕੁਛ ਨਾ ਕੁਛ ਨਵਾਂ ਹੋਏਗਾ। ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਹੋਰ ਵੀਡੀਓ ਦੇਖਣ ਦੇ ਲਈ।